ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਸਬਜ਼ੀਆਂ ਬਾਰੇ। ਆਪਾਂ ਕੁਝ ਕੁ ਸਬਜ਼ੀਆਂ ਹਾਰਵੈਸਟ ਕੀਤੀਆਂ, ਇੱਕ ਟਾਈਮ ਦੀ ਸਬਜ਼ੀ ਬਣਾਉਣੀ ਸੀ, ਇੱਕ ਟਾਈਮ ਦੀ ਸਬਜ਼ੀ ਲਈ ਇਹ ਤੋਰੀਆਂ ਬਹੁਤ ਨੇ ਜੀ। ਘਰ ਦੇ ਵਿੱਚ ਤੁਸੀਂ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਲਗਾ ਸਕਦੇ ਹੋ। ਘਰ ਦੀ ਛੱਤ ਤੇ ਸਬਜ਼ੀਆਂ ਉਗਾਉਣੀਆਂ ਬਹੁਤ ਆਸਾਨ ਨੇ। ਇਹ ਬੈਂਗਣ ਦਾ ਪਲਾਂਟ ਹੈ ਜੀ, ਇਹ ਆਪਣੀ ਗਰਮੀਆਂ 'ਚ ਲਗਾਇਆ ਸੀ, ਇਹਦੇ ਪੀਲੇ ਹੋ ਕੇ ਫੁੱਲ ਵੀ ਝੜ ਗਏ ਸੀ, ਪਰ ਇਹ ਤੇ ਦੇਖ ਸਕਦੇ ਹੋ, ਆਹ ਦੇਖੋ ਬੈਂਗਣ ਇੱਥੇ ਲੱਗੇ ਹੋਏ ਆ ਤੇ ਇੱਧਰ ਬੈਂਗਣ ਲੱਗਿਆ ਹੋਇਆ। ਇਹਦੇ ਤਿੰਨ ਬੈਂਗਣ ਇਸ ਟਾਈਮ ਫਰੂਟਿੰਗ ਲਈ ਆਏ ਹੋਏ ਨੇ, ਪਰ ਇਹਨਾਂ ਨੂੰ ਆਪਾਂ ਹਾਰਵੈਸਟ ਨਹੀਂ ਕਰਾਂਗੇ। ਤੇ ਇਸ ਤਰ੍ਹਾਂ ਤੁਸੀਂ ਬੈਂਗਣ ਵੀ ਛੋਟੇ ਗਮਲੇ 'ਚ ਲਗਾ ਸਕਦੇ ਹੋ। ਇਹ ਵੀਡੀਓ 'ਚ ਬੈਂਗਣ ਦੀ ਫਰੂਟਿੰਗ ਦਿਖਾਉਣ ਦਾ ਇਹੀ ਮੇਰਾ ਮਕਸਦ ਹੈ ਜੀ ਕਿ ਜਿਹੜੇ ਤੇ ਫਰੂਟ ਲੱਗੇ ਨੇ, ਮਤਲਬ ਜਿਹੜੇ ਬੈਂਗਣ ਲੱਗੇ ਨੇ, ਤਾਂ ਇਹ ਛੋਟੇ ਗਮਲੇ 'ਚ ਵੀ ਬਹੁਤ ਆਸਾਨੀ ਨਾਲ ਗਰੋ ਹੋ ਜਾਂਦਾ ਬੈਂਗਣ ਦਾ ਪਲਾਂਟ। ਤਾਂ ਘਰ ਦੇ ਵਿੱਚ ਬੈਂਗਣ ਦਾ ਪਲਾਂਟ ਤੁਸੀਂ ਛੱਤ ਤੇ ਲਗਾ ਸਕਦੇ ਹੋ, ਬਹੁਤ ਆਸਾਨੀ ਨਾਲ ਗਰੋ ਕਰਦਾ, ਕੋਈ ਇਹਦੀ ਖਾਸ ਕੇਅਰ ਕਰਨ ਦੀ ਲੋੜ ਨਹੀਂ ਪੈਂਦੀ ਤੇ ਬਹੁਤ ਵਧੀਆ ਇਹ ਤੇ ਫਲ ਲੱਗ ਚੁੱਕਿਆ ਜੀ। ਇਸ ਤਰ੍ਹਾਂ ਤੁਸੀਂ ਬੈਂਗਣ ਛੱਤ ਤੇ ਲਗਾਓ ਤੇ ਕਈ ਬੂਟੇ ਲਗਾਓ ਇਹਦੇ। ਦੂਸਰਾ ਆਪਾਂ ਗੱਲ ਕਰਾਂਗੇ ਹਰੀ ਮਿਰਚਾਂ। ਹਰੀਆਂ ਮਿਰਚਾਂ ਹਰ ਘਰ ਦੀ ਜ਼ਰੂਰਤ ਹੁੰਦਾ ਜੀ, ਤੇ ਤੁਹਾਨੂੰ ਦਿਖਾਉਂਦੇ ਆ ਜਿਹੜੇ ਹਰੀ ਮਿਰਚਾਂ ਦੇ ਪਲਾਂਟ ਲੱਗੇ ਹੋਏ ਨੇ। ਇਹ ਹਰੀਆਂ ਮਿਰਚਾਂ ਦਾ ਦੂਸਰਾ ਪਲਾਂਟ ਹੈ ਜੀ ਸਬਜ਼ੀ ਦਾ। ਹਰੀਆਂ ਮਿਰਚਾਂ ਦਾ ਦੇਖੋ ਹਰ ਸਬਜ਼ੀ ਹਰ ਦਾਲ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਕੋਈ ਵੀ ਨਮਕੀਨ ਡਿਸ਼ ਬਣਾਉਣੀ ਹਰੀਆਂ ਮਿਰਚਾਂ ਦੀ ਵਰਤੋਂ ਹੁੰਦੀ ਆ। ਇਹ ਸਦਾਬਹਾਰ ਪਲਾਂਟ ਹੈ ਜੀ, ਇੱਕ ਵਾਰ ਹਰੀਆਂ ਮਿਰਚਾਂ ਲਗਾਓ, ਪ੍ਰੂਨਿੰਗ ਕਰੋ, ਸਾਲੋਂ ਸਾਲ ਇਹ ਪਲਾਂਟ ਕਿਤੇ ਨਹੀਂ ਜਾਂਦਾ। ਇਸੇ ਤਰ੍ਹਾਂ ਸਾਲੋਂ ਸਾਲ ਬੈਂਗਣ ਦਾ ਪਲਾਂਟ ਵੀ ਨਹੀਂ ਖਰਾਬ ਹੁੰਦਾ। ਜਿੰਨੀਆਂ ਕਿ ਮਿਰਚਾਂ ਦੀ ਮੈਨੂੰ ਜ਼ਰੂਰਤ ਹੈ ਮੈਂ ਉਨੀਆਂ ਕੁ ਹੀ ਤੋੜਨੀਆਂ ਨੇ, ਕਿਉਂਕਿ ਡੇਲੀ ਡੇਲੀ ਆਪਾਂ ਫਰੈਸ਼ ਮਿਰਚਾਂ ਹੀ ਤੋੜਦੇ ਹਾਂ। ਸੋਚਿਆ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ, ਇਸ ਲਈ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਦੇਖੋ ਨਾਲ ਤਾਂ ਇਹਨਾਂ 'ਚ ਕੋਈ ਦਵਾਈ ਸਪਰੇਅ ਦੀ ਵਰਤੋਂ ਨਹੀਂ ਕੀਤੀ ਹੋਈ, ਆਰਗੈਨਿਕ ਖਾਦ ਵਰਤੀ ਹੈ ਜੀ ਪਾਥੀਆਂ ਦੀ ਜਾਂ ਕਿਚਨ ਵੇਸਟ ਖਾਦ ਵਰਤਦੇ ਹਾਂ, ਉਹ ਤੋਂ ਬਿਨਾਂ ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਵਰਤਦੇ। ਇਸ ਤਰ੍ਹਾਂ ਤੁਸੀਂ ਜਿਹੜੇ ਮਿਰਚਾਂ ਨੇ ਇਹਨਾਂ ਨੂੰ ਘਰ ਦੇ ਵਿੱਚ ਲਗਾਓ ਤੇ ਆਪਣੇ ਘਰ ਆਪ ਦੀ ਸਿਹਤ ਦਾ ਵੀ ਧਿਆਨ ਰੱਖਣਾ, ਆਪਣੀ ਫੈਮਿਲੀ ਨੂੰ ਵੀ ਹੈਲਦੀ ਰੱਖੋ ਜੀ। ਤੇ ਇਹ ਹੋ ਗਈ ਆਪਣਾ ਸੈਕਿੰਡ ਸਬਜ਼ੀ। ਸੈਕਿੰਡ ਸਬਜ਼ੀ ਦੇ ਨਾਲ ਨਾਲ ਜੀ ਤੁਸੀਂ ਦੇਖ ਸਕਦੇ ਹੋ ਕਿ ਇਹ ਗਰੋ ਬੈਗ ਦੇ ਵਿੱਚ ਲਗਾਈ ਹੋਇਆ ਹਰਿਆ ਮਿਰਚਾਂ ਦਾ ਪਲਾਂਟ ਤੇ ਬਹੁਤ ਹੈਲਦੀ ਗਰੋ ਕਰ ਗਿਆ, ਬਹੁਤ ਜ਼ਿਆਦਾ ਪੈਦਾਵਾਰ ਆ। ਜਿਹੜਾ ਬੈਂਗਣ ਦਾ ਪਲਾਂਟ ਹੈ ਦਸ ਅੱਠ ਨੌ ਤੋਂ ਦਸ ਇੰਚ ਦਾ, ਉਹਦੇ ਵਿੱਚ ਵੀ ਤੁਸੀਂ ਇਹ ਹਰੀਆਂ ਮਿਰਚਾਂ ਦਾ ਪਲਾਂਟ ਲਗਾ ਸਕਦੇ ਹੋ। ਛੋਟੇ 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 ਪਲਾਂਟ ਦੇ ਵਿੱਚ ਵੀ ਇਹ ਗਰੋ ਹੋ ਜਾਂਦਾ। ਜਿੰਨੀ ਜ਼ਿਆਦਾ ਜੜ੍ਹਾਂ ਨੂੰ ਸਪੇਸ ਮਿਲੂਗੀ ਉਨੀ ਵਧੀਆ ਤਰੀਕੇ ਨਾਲ ਜੜ ਗਰੋ ਕਰਦੀ ਆ। ਇਸ ਗੱਲ ਦਾ ਬਸ ਧਿਆਨ ਰੱਖਿਓ ਜੀ। ਇਸ ਕਰਕੇ ਛੋਟੇ ਗਮਲੇ 'ਚ ਵੀ ਤੁਸੀਂ ਹਰੀਆਂ ਮਿਰਚਾਂ ਬੈਂਗਣ ਦੇ ਬੂਟੇ ਆਰਾਮ ਨਾਲ ਲਗਾ ਸਕਦੇ ਹੋ। ਇਸੇ ਤਰ੍ਹਾਂ ਆਪਣੇ ਕੋਲ ਹੈਗਾ ਜੀ ਇਹ ਪੁਦੀਨਾ। ਪੁਦੀਨਾ ਤੁਸੀਂ ਦੇਖ ਸਕਦੇ ਹੋ ਨੌ ਦਸ ਇੰਚ ਦੇ ਛੋਟੇ ਗਮਲੇ 'ਚ ਹੀ ਲਗਾਇਆ। ਇਹੀ ਸੇਮ ਗਮਲੇ ਦੇ ਵਿੱਚ ਆਪਾਂ ਨੇ ਬੈਂਗਣ, ਹਰੀਆਂ ਮਿਰਚਾਂ ਔਰ ਪੁਦੀਨਾ ਇਹ ਸਾਈਜ਼ 'ਚ ਆਰਾਮ ਨਾਲ ਲੱਗ ਜਾਂਦੇ ਨੇ ਤੇ ਬਹੁਤ ਵਧੀਆ ਗਰੋ ਕਰਦੇ ਨੇ। ਛੋਟੀ ਜਿਹੀ ਕਟਿੰਗ ਲਗਾਈ ਸੀ ਬਰਸਾਤਾਂ 'ਚ ਤੇ ਬਹੁਤ ਵਧੀਆ ਹੈਲਦੀ ਗਰੋ ਹੋ ਗਿਆ ਜੀ। ਪੁਦੀਨਾ ਹਰ ਘਰ ਦੇ ਵਿੱਚ ਹੋਣਾ ਜ਼ਰੂਰੀ ਹੈ ਤੇ ਬਹੁਤ ਹੈਲਦੀ ਹੁੰਦਾ ਜੀ ਸਿਹਤ ਲਈ।
ਇਸੇ ਤਰ੍ਹਾਂ ਜੀ ਇਹ ਤੋਰੀਆਂ ਦੀ ਬੇਲ ਲੱਗੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਫਰੂਟਿੰਗ ਬਹੁਤ ਵਧੀਆ ਹੋ ਰਹੀ ਆ। ਇੱਥੇ ਤਿੰਨ ਪੀਸ ਤੋਰੀਆਂ ਦੇ ਲੱਗੇ ਹੋਏ ਨੇ, ਆਹ ਦੇਖੋ ਜੀ। ਤੇ ਨੈਕਸਟ ਫਰੂਟਿੰਗ ਵੀ ਇਹਦੀ ਅਗਲਾ ਫਲ ਵੀ ਲੱਗਣਾ ਸ਼ੁਰੂ ਹੋ ਰਿਹਾ, ਆ ਦੇਖੋ। ਤੇ ਫੁੱਲ ਵੀ ਬਹੁਤ ਵਧੀਆ ਇਹ ਤੇ ਆ ਰਹੇ ਨੇ, ਤੇ ਆਹ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਕਈ ਤੋਰੀਆਂ ਦੇ ਪਲਾਂਟ ਆਪਾਂ ਲਗਾਏ ਹੋਏ ਨੇ। ਇਹ ਬੀਜਾਂ ਤੋਂ ਗਰੋ ਕੀਤਾ ਜੀ, ਬੀਜਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਤੋਰੀ ਪੱਕ ਜਾਂਦੀ ਆ ਨਾ, ਉਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਆਹ ਦੇਖੋ, ਇੱਥੇ ਫਲਾਵਰਿੰਗ ਸ਼ੁਰੂ ਹੋ ਰਹੀ ਆ। ਤੇ ਇਸ ਤਰ੍ਹਾਂ ਤੁਸੀਂ ਤੋਰੀ ਦੀਆਂ ਤਿੰਨ ਚਾਰ ਬੇਲਾਂ ਲਗਾ ਲਿਓ। ਤਾਂ ਇਹ ਹੈਗਾ ਇੱਕ ਬੇਲ ਦਾ ਰਿਜ਼ਲਟ ਜੀ, ਇੱਕ ਬੇਲ ਤੇ ਤਿੰਨ ਤੋਰੀਆਂ ਲੱਗੀਆਂ ਹੋਈਆਂ ਨੇ। ਇਹ ਤੋਰੀਆਂ ਦੀ ਬੇਲ ਆਪਾਂ ਨੇ ਗਰੋ ਬੈਗ ਦੇ ਵਿੱਚ ਲਗਾਈ ਹੈ ਜੀ। ਗਰੋ ਬੈਗ ਹੋਣਾ ਵੀਹ ਤੋਂ ਚੌਵੀ ਇੰਚ ਦੀ ਲੰਬਾਈ 'ਚ, ਜ਼ਿਆਦਾਤਰ ਇਹਦੀ ਲੰਬਾਈ ਜ਼ਰੂਰੀ ਹੁੰਦੀ ਹੈ ਜੀ। ਚੌੜਾਈ ਤਾਂ ਘੱਟ ਵੀ ਹੋ ਜੂਗੀ ਤਾਂ ਚੱਲੂਗਾ, ਪਰ ਲੰਬਾਈ ਦੇ ਵਿੱਚ ਜ਼ਰੂਰੀ ਹੈ ਵੀਹ ਤੋਂ ਚੌਵੀ ਇੰਚ। ਜਿੰਨੀਆਂ ਜ਼ਿਆਦਾ ਇਹਦੀਆਂ ਜੜ੍ਹਾਂ ਗਰੋ ਕਰਨਗੀਆਂ, ਫੈਲਣਗੀਆਂ, ਸਪੇਸ ਮਿਲੂਗੀ, ਉਨੇ ਵਧੀਆ ਤਰੀਕੇ ਨਾਲ ਇਹ ਬੇਲ ਗਰੋ ਕਰੂਗੀ ਜੀ। ਅਗਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਆਪਾਂ ਤੁਹਾਨੂੰ ਰਿਪਲਾਈ ਕਰਕੇ ਜ਼ਰੂਰ ਦੱਸਾਂਗੇ। ਤੇ ਇਸ ਤਰ੍ਹਾਂ ਆਪਾਂ ਨੇ ਤੋਰੀਆਂ ਗਰੋ ਕੀਤਾ ਜੀ, ਥੈਲੇ ਨੂੰ ਵਰਤਿਆ ਘਰ ਦੇ ਵਿੱਚ, ਕਿਉਂਕਿ ਗਮਲੇ ਜ਼ਰੂਰੀ ਨਹੀਂ ਹੈਗਾ ਆਪਾਂ ਇੱਕਦਮ ਸਾਰੇ ਖਰੀਦ ਸਕਦੇ ਹਾਂ। ਹੌਲੀ ਹੌਲੀ ਤੁਸੀਂ ਆਪਣਾ ਜਿਹੜਾ ਸ਼ੌਂਕ ਆ ਘਰੇ ਸਬਜ਼ੀਆਂ ਬੂਟੇ ਲਗਾਉਣ ਦਾ ਪੂਰਾ ਕਰ ਸਕਦੇ ਹੋ ਜੀ। ਤੇ ਆਪਾਂ ਤੋਰੀਆਂ ਨੂੰ ਹਾਰਵੈਸਟ ਕਰ ਲਾਂਗੇ ਜੀ, ਅੱਜ ਬਣੂਗੀ ਤੋਰੀਆਂ ਦੀ ਸਬਜ਼ੀ। ਤੇ ਇਸੇ ਤਰ੍ਹਾਂ ਦੂਸਰੇ ਪੀਸ ਵੀ ਤੋੜ ਲਵਾਂਗੇ। ਇਸ ਤਰ੍ਹਾਂ ਆਪਾਂ ਨੇ ਜਿਹੜੀ ਤੋਰੀਆਂ ਨੇ ਤੋੜ ਲੀਆਂ ਜੀ, ਤਿੰਨ ਪੀਸ ਆਪਾਂ ਨੂੰ ਮਿਲ ਗਏ। ਤੇ ਛੋਟੀ ਜਿਹੀ ਫੈਮਿਲੀ ਲਈ ਇਹ ਸਬਜ਼ੀ ਬਹੁਤ ਹੈ ਜੀ। ਤੇ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਘਰ ਦੀਆਂ ਤੋਰੀਆਂ ਲਗਾਓ, ਘਰ ਦੀਆਂ ਹੋਰ ਸਬਜ਼ੀਆਂ ਲਗਾਓ ਜੀ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਤੇ ਹੋਰ ਮੈਂ ਕਿਹੜੀ ਕਿਹੜੀ ਸਬਜ਼ੀਆਂ ਲਗਾਈਆਂ ਨੇ ਇਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਹੁਣ ਸਰਦੀਆਂ ਦਾ ਟਾਈਮ ਆਣਾ ਤੇ ਸਾਗ, ਪਾਲਕ, ਮੇਥੇ, ਧਨੀਆ ਵੀ ਲਗਾਵਾਂਗੇ। ਤੇ ਅਗਰ ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਕਰਿਓ ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਲਾਈਕ ਔਰ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅੱਜ ਗਰਮੀ ਵੀ ਬਹੁਤ ਹੈ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। Thank you for watching ਜੀ।